ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ ਦੀ, ਜਿਸ ਵਿੱਚ ਕਿ ਪ੍ਰੀਤ ਦੇ ਡੈਡੀ ਬਹੁਤ ਗੁੱਸੇ ਵਿੱਚ ਆਉਂਦੇ ਨੇ ਤੇ ਉਹ ਸਾਰੇ ਪੈਸੇ ਆਣ ਕੇ ਪ੍ਰੀਤ ਦੀ ਮੰਮੀ ਗਾੜੀ ਸੁੱਟ ਦਿੰਦੇ ਨੇ ਤੇ ਉਹ ਪੁੱਛਦੀ ਹੈ, ਕੀ ਗੱਲ ਹੋਈ, ਤੁਸੀਂ ਇੰਨੇ ਗੁੱਸੇ ਵਿੱਚ ਆਏ, ਨਾਲੇ ਮੇਰੇ ਗਾੜੀ ਪੈਸੇ ਸੁੱਟ ਦਿੱਤੇ? ਤਾਂ ਫਿਰ ਉਹ ਕਹਿੰਦੇ ਆ ਕਿ ਜਿੱਦਾਂ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਪੰਜਾਹ ਹਜ਼ਾਰ ਦੇ ਵਿੱਚੋਂ ਪੂਰੇ ਬਾਰਾਂ ਹਜ਼ਾਰ ਘੱਟ ਨੇ। ਤੇ ਫਿਰ ਇੱਥੇ ਪ੍ਰੀਤ ਦੀ ਮੰਮੀ ਬੋਲਦੀ ਹੈ ਕਿ ਕਿੱਦਾਂ ਸਾਰੇ ਜਣੇ ਮੇਰੇ ਵੱਲ ਗੁੱਸੇ ਨਾਲ ਵੇਖੀ ਜਾਂਦੇ ਹੋ, ਮੈਂ ਕਿਹੜਾ ਪੈਸੇ ਆਪਣੇ ਪੇਕਿਆਂ ਨੂੰ ਦੇ ਆਈ ਹਾਂ, ਸਾਰੇ ਪੈਸੇ ਘਰ ਦੇ ਖਰਚੇ ਵਿੱਚ ਹੀ ਵਰਤੇ ਗਏ ਨੇ। ਫਿਰ ਇੱਥੇ ਕੰਵਲ ਬੋਲਦਾ ਹੈ, ਮੰਮੀ ਗੱਲ ਤੁਹਾਡੇ ਪੇਕਿਆਂ ਦੀ ਨਹੀਂ ਆ, ਅਸੀਂ ਕਿਹੜਾ ਤੁਹਾਡੇ ਤੇ ਸ਼ੱਕ ਕਰ ਰਹੇ ਹਾਂ, ਪਰ ਬਾਰਾਂ ਹਜ਼ਾਰ ਰੁਪਈਆ ਦੋ ਦਿਨਾਂ ਦੇ ਵਿੱਚ ਘਰ ਦੇ ਖਰਚੇ ਲਈ ਵਰਤਿਆ ਜਾਣਾ, ਇਹ ਵੀ ਕੁਝ ਸਮਝ ਨਹੀਂ ਆ ਰਿਹਾ। ਫਿਰ ਇੱਥੇ ਸੰਦੀਪ ਬੋਲਦੀ ਆ ਕਿ ਮੰਮੀ ਹਜੇ ਤਾਂ ਤੁਹਾਡੇ ਹੱਥ ਵਿੱਚ ਘਰ ਦੀ ਸਾਰੀ ਜ਼ਿੰਮੇਵਾਰੀ ਹੈ, ਜੇ ਕਿਤੇ ਮੇਰੇ ਕੋਲ ਹੁੰਦੇ ਪੈਸੇ ਤਾਂ ਮੇਰੇ ਤੇ ਇਲਜ਼ਾਮ ਲੱਗ ਜਾਣਾ ਸੀ ਕਿ ਮੈਂ ਇਹ ਸਾਰੇ ਪੈਸੇ ਚੋਰੀ ਕਰ ਲਏ ਨੇ। ਫੇਰ ਵੀ ਸਾਰੇ ਜਣੇ ਇਹੀ ਪੁੱਛਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਸਾਨੂੰ ਦੱਸੋ ਤਾਂ ਸਹੀ, ਤੁਸੀਂ ਬਾਰਾਂ ਹਜ਼ਾਰ ਰੁਪਈਆ ਘਰ ਦੇ ਖਰਚੇ ਵਿੱਚ ਕਿੱਥੇ ਵਰਤ ਲਿਆ ਦੋ ਦਿਨਾਂ ਦੇ ਵਿੱਚ। ਪਰ ਇੱਥੇ ਪ੍ਰੀਤ ਦੀ ਮੰਮੀ ਕੁਝ ਵੀ ਸੱਚ ਨਹੀਂ ਦੱਸਦੀ ਕਿ ਮੈਂ ਉਹ ਪੈਸੇ ਵਿੱਕੀ ਨੂੰ ਦੇ ਦਿੱਤੇ ਆ। ਇੱਥੇ ਸੰਦੀਪ ਦਾ ਸਹੁਰਾ ਉਸਨੂੰ ਕਹਿੰਦਾ ਹੈ ਕਿ ਸੰਦੀਪ, ਹੁਣ ਇਹ ਸਾਰੇ ਪੈਸੇ ਤੂੰ ਸਾਂਭ ਕੇ ਰੱਖ ਲਾ, ਪਰ ਸੰਦੀਪ ਮਨ੍ਹਾ ਕਰ ਦਿੰਦੀ ਹੈ ਕਿ ਮੈਂ ਇਹ ਜ਼ਿੰਮੇਵਾਰੀ ਨਹੀਂ ਚੱਕ ਸਕਦੀ। ਫਿਰ ਇੱਥੇ ਸੰਦੀਪ ਦੀ ਸੱਸ ਵੀ ਗੁੱਸੇ ਹੋ ਕੇ ਉੱਠ ਕੇ ਚਲੀ ਜਾਂਦੀ ਹੈ। ਇੱਧਰ ਵਿੱਕੀ ਵੀ ਅਲਮਾਰੀ ਲੈ ਕੇ ਆ ਜਾਂਦਾ ਹੈ, ਜੋ ਪੈਸੇ ਉਸਦੀ ਸੱਸ ਨੇ ਉਸਨੂੰ ਚੋਰੀ ਦਿੱਤੇ ਹੁੰਦੇ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।